ਆਪ ਸਾਰੇ ਸੰਗਤ ਨੂੰ lakh lakh ਵਧਾਈ ਹੈ ਜਿਹੜਾ ਤੁਸੀਂ ਅਨੰਦਪੁਰ ਸਾਹਿਬ ਅੱਜ 10ਵੇਂ ਪਾਤਸ਼ਾਹ ਦਾ ਤੇ ਸਿੱਖੀ ਦੇ ਦਰਸ਼ਨ ਕਰਨ ਆਏ ਹੋ 10ਵੇਂ ਪਾਤਸ਼ਾਹ ਦਾ ਹੁਕਮ ਹੈ ਜੋ ਸਰਦਾਰ ਆਊਗਾ ਉਸ ਨੂੰ ਮੈਂ ਆਪਣੇ ਦਰਸ਼ਨ ਵੀ ਦੇਵਾਂਗਾ ਹੁਣ ਇੰਨੇ ਸਾਲ ਹੋ ਗਏ ਐ ਅਸੀਂ ਇੱਕੋ ਹੀ ਗੱਲ ਕਰਦੇ ਆਂ ਕਿ ਸਾਨੂੰ ਆਜ਼ਾਦੀ ਚਾਹੀਦੀ ਐ ਪਰ ਆਜ਼ਾਦੀ ਸਾਡੇ ਨੇੜੇ ਤੇੜੇ ਅਜੇ ਤੱਕ ਨਹੀਂ ਲੱਗਦੀ ਵੱਡਾ ਕੀ ਐ ਕਿ ਆਪਾਂ ਆਜ਼ਾਦੀ ਨੂੰ ਕੁਰਜੇ ਦੇ ਵਿੱਚ ਪਾ ਕੇ ਬੰਦ ਕੀਤਾ ਹੋਇਆ ਨਾ ਸਿੱਖ ਸੇ ਭੋਗ ਤੇ ਨਾ ਕਿਸੇ ਪਿੰਡ ਦੇ ਵਿੱਚ ਆਪਾਂ ਆਪਣੀ ਜਾਦੀ ਦੀ ਗੱਲ ਕਰਦੇ ਆ ਮੇਰਾ ਪਰਿਵਾਰ 1947 ਦੇ ਵਿੱਚ ਪਾਕਿਸਤਾਨ ਤੋਂ ਆਇਆ ਅਸੀਂ ਫਤਿਹਗੜ ਸਾਹਿਬ ਦੇ ਪਿੰਡ ਦੇ ਵਿੱਚ ਵਸੇ ਹੋਏ ਆ 2-3 ਸਾਲ ਹੋ ਗਏ ਕਿ ਜਿਹੜੇ ਪਿੰਡ ਵਿੱਚ ਮੈਂ ਵੱਸਿਆ ਉਹ ਮੁਸਲਮਾਨਾਂ ਦਾ ਸੀ ਉਹ ਪਾਕਿਸਤਾਨ ਉੱਜੜ ਕੇ ਗਏ ਮੇਰੇ ਕੋਲ ਆਏ 2 ਸਾਲ ਹੋ ਗਏ ਮੈਂ ਉਹਨਾਂ ਨੂੰ ਕਿਹਾ ਚੌਧਰੀ ਸਾਹਿਬ ਬੜਾ ਅਫਸੋਸ ਹੈ ਕਿ ਤੁਸੀਂ ਇੱਥੋਂ ਉੱਜੜ ਕੇ ਉੱਧਰ ਚਲੇ ਗਏ ਅਸੀਂ ਉੱਠੜ ਕੇ ਇੱਥੇ ਤੁਹਾਡੇ ਪਿੰਡ 'ਚ ਆ ਗਏ ਉਹ ਬੜੇ ਸਿਆਣੇ ਮੁਸਲਮਾਨ ਸੀ ਉਹਨਾਂ ਨੇ ਕਿਹਾ ਕਿ ਸਰਦਾਰ ਸਾਹਿਬ ਇਹੋ ਜੀ ਗੱਲ ਕੋਈ ਨਹੀਂ ਅਸੀਂ ਉੱਜੜੇ ਤਾਂ ਹਾਂ ਪਰ ਸਾਨੂੰ ਆਪਣਾ ਮੋਲਕ ਆਪਣੀ ਜਾਇਦਾਦ ਆਪਣੀ ਕੌਮियत ਆਪਣੀ ਬੋਲੀ ਮਿਲ ਗਈ ਹੈ ਮੈਂ ਬੜਾ ਹੈਰਾਨ ਹੋਇਆ ਕਿ ਮੈਂ ਨਾ ਪੜਿਆ ਲਿਖਿਆ ਆਦਮੀ ਐ ਮੈਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਵੀ ਉੱਡੜ ਕੇ ਆਏ ਐ ਤੇ ਨਾ ਤਾਂ ਸਾਨੂੰ ਇੱਥੇ ਆਪਣਾ ਦੇਸ਼ ਮਿਲਿਆ ਨਾ ਸਾਨੂੰ ਆਪਣੀ ਕੌਮੀਅਤ ਮਿਲੀ ਐ ਸੋ ਸੰਗਤ ਕਰਨੇ ਬਹੁਤ ਜ਼ਰੂਰੀ ਹੈ ਜਿੰਨਾ ਛੇਰ ਮੰਨੀ ਤੁਸੀਂ ਸਾਰੇ ਜਿੰਨਾ ਛੇਰ ਪ੍ਰਚਾਰ ਆਪਣੀ ਆਜ਼ਾਦੀ ਦਾ ਅਮਨ ਪਸੰਦ ਤਰੀਕੇ ਦੇ ਨਾਲ ਨਹੀਂ ਚਲਾਉਂਦੇ ਉਹਨਾਂ ਛੇਰ ਸਾਡੀ ਬਾਟ ਦੂਰ ਰਹੂਗੀ ਸੋ ਮੇਰੀ ਬੇਨਤੀ ਹੈ ਕੀ ਵਿਆਹਾਂ ਦੇ ਉੱਤੇ ਭੋਗਾਂ ਤੇ ਮੇਲਿਆਂ ਤੇ ਜਿੱਥੇ ਵੀ ਇਕੱਠ ਹੋਵੇ ਜਰੂਰ ਆਪਣੀ ਆਜ਼ਾਦੀ ਦੀ ਗੱਲ ਕਰੋ ਜਿਹਦੇ ਨਾਲ ਬੀਬੀਆਂ ਨੂੰ ਪਤਾ ਲੱਗੇ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਕੀ ਚਾਹੁੰਦੇ ਹਾਂ ਜਿਹੜਾ ਸਾਡਾ ਧਰਮ ਹੈ ਸਿੱਖੀ ਬਲੀ ਪਾਰਟਾਈ ਨੇ ਸਾਨੂੰ ਉਦੇਸ਼ ਦਿੱਤਾ ਕਿ ਨਾ ਸੇ ਹਿੰਦੂ ਹੈ ਨਾ ਸੇ ਮੁਸਲਮਾਨ ਹੈ ਇਹ ਦੇਸ਼ ਦੇਣ ਦਾ ਕੀ ਮਤਲਬ ਸੀ ਜੋ ਕਰਕੇ ਉਸ ਵਕਤ ਹਿੰਦੂਆਂ ਦੇ ਗ੍ਰੰਥ ਸੰਸਕ੍ਰਿਤ ਦੇ ਵਿੱਚ ਲਿਖਾਈ ਚੁਗੇ ਤੇ ਉਹਨਾਂ ਦੀ ਸਮਝ ਆ ਆਵਾਜ਼ਮੀ ਪਾਰਟੀ ਨੂੰ ਨਹੀਂ ਸੀ ਹੋਂਦੀ ਤੇ ਦੂਸਰੇ ਮੁਸਲਮਾਨਾਂ ਦੇ ਕ੍ਰਾਂਟ ਸ਼ਰੀਫ ਸਾਹਿਬ ਅਰਬ ਦੀ ਬੋਲੀ ਦੇ ਵਿੱਚ ਲਿਖੇ ਹੋਏ ਸੀਗੇ ਉਹ ਤਾਂ ਵੀ ਸਾਡੇ ਆਮ ਆਦਮੀ ਨੂੰ ਪਤਾ ਨਹੀਂ ਸੀ ਲੱਗਦਾ ਫਿਰ ਗੁਰੂ ਸਾਹਿਬ ਨੇ ਸਾਨੂੰ ਇੱਕ ਨਵਾਂ ਧਰਮ ਦਿੱਤਾ ਤੇ ਕਿਹਾ ਨਾ ਸਿ ਹਿੰਦੂ ਹੈ ਤੇ ਨਾ ਸਿ ਮੁਸਲਮਾਨ ਹੈ ਏ ਵੀ ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਅਲੈਦਾ ਹੈਗੇ ਆਂ ਅਸੀਂ ਕਿਸੇ ਦੇ ਨਾਲ ਨਹੀਂ ਚੱਲਦੇ ਸਿਰ ਦੀ ਜੀਏ ਤਾੜ ਨਾ ਠੀਜੇ ਮੇਰਾ ਮਤਲਬ ਹੈ ਪੈੜੀ ਗੁਰੂ ਸਾਹਿਬ ਜਿਨ੍ਹਾਂ ਨੂੰ ਆਪਾਂ ਸਮਝਦੇ ਆਂ ਕਿ ਉਹ ਬਹੁਤ ਸ਼ਾਂਤਪੂਰਕ ਸੀ ਉੰਨਾ ਨੇ ਵੀ ਕਹਿਤਾ ਕਿ ਧਰਮ ਪਿੱਛੇ ਜਿਸ ਸੀਸ ਦੇਣਾ ਪਗੇ ਤਪ ਪਿੱਛੇ ਨਹੀਂ ਕਰੀ ਦੀ ਜੁਰਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਜੇ ਨਵਾਂ ਧਰਮ ਬਣ ਚੁੱਕਿਆ ਪੈਦਾ ਹੋ ਚੁੱਕਿਆ ਥਾਲਪੁਰਖ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਤੇ ਜੀ ਬੋਲੀ ਤੇ ਲਿਪੀ ਵੀ ਹੋਣੀ ਚਾਹੀਦੀ ਹੈ ਫਿਰ ਸਾਨੂੰ ਗੁਰਮੁਖੀ ਦੀ ਲਿਪੀ ਦਿੱਤੇ ਤੇ ਦੂਜਾ ਕਿਹਾ ਕਿ ਹੁਣ ਸਿੱਖਾਂ ਦੇ ਖਾੜੇ ਹੋਇਆ ਕਰਨਗੇ ਕਾਦੇ ਲਈ ਐ ਢਿੱਡ ਮੋਟੇ ਕਰਨ ਦੇ ਲਈ ਨਹੀਂ ਪਰ ਬੋਲਣ ਜਿੰਨਾ ਛੇ ਨਹੀਂ ਹੈ ਤੁਸੀਂ ਆਪਣੇ ਧਰਮ ਨੂੰ ਸੁਰਖਸ਼ਤ ਨਹੀਂ ਕਰਖਸਾਦੇ ਹੈਗੇ ਸੋ ਦੂਸਰੀ ਪਾਠੇ ਨੇ ਸਾਡੇ ਲਈ ਦੋ ਤੀਜਾ ਠੀਤੀਆਂ ਕਿ ਜੇ ਧਰਮ ਹੈਗਾ ਤੈ ਅੱਗੇ ਜਾਖੇ ਇਹਦੀ ਸਟੇਟ ਬਣੂਗੀ ਇਹਦਾ ਘਰ ਬਣੂਗਾ ਤੀਸਰੀ ਪਾਠੇ ਗੁਰੂ ਅਮਰਦਾਸ ਸਾਹਿਬ ਨੇ ਸਾਨੂੰ ਗੋਇੰਦਵਾਲ ਸਾਹਿਬ ਬੋੜੇ ਜੱਤੇ ਜੀਦੇ ਵਿੱਚ ਸਾਰੇ ਇਸ਼ਨਾਨ ਕਰ ਸਕਦੇ ਸੀ ਜੀ ਦਾ ਮਤਲਬ ਹੈ ਕਿ ਸਿੱਖੀ ਦਾ ਤੇ ਰੱਬ ਦਾਰ ਦਿੱਤਾ ਜਿਹੜੀਆਂ ਹਿੰਦੂਵਾਦ ਦੇ ਵਿੱਚ ਜਾਤਾਂ ਕਿਤੇ ਨਹੀਂ ਸੀ ਇਕੱਠਾ ਇਸ਼ਨਾਨ ਕਰ ਸਕਦੀਆਂ ਉਹ ਹੁਣ ਗੋਇੰਦਵਾਲ ਸਾਹਿਬ ਦੇ ਵਿੱਚ ਕੋਈ ਪੰਮੰਦੀ ਨਹੀਂ ਜੀ ਦਾ ਮਤਲਬ ਹੈ ਸਿੱਖੀ ਦਾ ਸਲਾ ਕਰਤਾ ਫਿਰ ਤੀਸਰੀ ਪਾਰਛੈ ਨੇ ਸਾਨੂੰ 22 ਮੰਜੀਆਂ ਦਿੱਤੀਆਂ ਚੋਂ ਦਿੱਤੀਆਂ 22 ਚੋਂ ਕਰਕੇ ਮੋਗਲ ਰਾਜ ਦੇ ਵਿੱਚ 22 ਸੂਬੇ ਸੀ 22 ਸੂਬਿਆਂ ਨਾਲ ਮੁਕਾਬਲਾ ਕੀਤਾ 22 ਮੰਜੀਆਂ ਦੇਤੀਆਂ ਨਾਲ ਦੀ ਨਾਲ ਹਫੂ ਮਤਦਾ ਮੁਕਾਬਲਾ ਸਾਡੇ ਗੁਰੂ ਸਾਹਿਬ ਕਰਦੇ ਰਹੇ ਚੌਥੀ ਪਾਛੈ ਨੇ ਸਾਨੂੰ ਅੰਬਰਸਰ ਸਾਡਾ ਕੌਮੀ ਸ਼ਹਿਰ ਬਸਾਇਆ ਸਰੋਵਰ ਦਿੱਤਾ ਜਿੱਥੇ ਅਸੀਂ ਸਾਰੇ ਇਸ਼ਨਾਨ ਕਰ ਸਕਦੇ ਹਾਂ ਬੜੀ ਵੱਡੀ ਚੀਜ਼ ਕੀਤੀ ਪੰਜਵੇਂ ਪਾਛੈ ਨੇ ਗੁਰੂਆਂ ਦੀ ਬਾਣੀ ਭਗਤਾਂ ਦੀ ਬਾਣੀ ਇਕੱਠੀ ਕਰਕੇ ਸਾਨੂੰ ਗ੍ਰੰਥ ਸਾਹਿਬ ਦੇ ਤੇ ਦਰਬਾਰ ਸਾਹਿਬ ਦੀ ਸਾਰੀ ਕਰਤੀ ਦਰਬਾਰ ਸਾਹਿਬ ਦੇ ਚਾਰ ਦਰਵਾਜੇ ਰੱਖਤੇ ਕਿ ਕੋਈ ਵੀ ਜਾਤ ਕੋਈ ਵੀ ਮਨੁੱਖ ਦਰਬਾਰ ਸਾਹਿਬ ਤੇ ਸਿੱਖ ਦੇ ਗੁਰਦੁਆਰੇ ਦੇ ਵਿੱਚ ਪਰਵੇਸ਼ ਹੋ ਸਕਦਾ ਹੈ ਤੁਸੀਂ ਗੱਜਾ ਕਰ ਦੇਖਦੇ ਹੋ ਮਸੀਤਾਂ ਦੇਖਦੇ ਹੋ ਮੰਦਰ ਦੇਖਦੇ ਹੋ ਸਿਰਫ ਉਹਨਾਂ ਦੇ ਵਿੱਚ ਇੱਕ ਦਰਵਾਜਾ ਹੈ ਏਡੀ ਵੱਡੀ ਦੇਨ ਬਾਰਾਛੱਤੇ ਪਾਛ ਨੇ ਸਾਨੂੰ ਦਿੱਤੀ ਬਾਬਾ ਬੁੱਢਾ ਜੀ ਨੂੰ ਪਹਿਲਾ ਹਿੰਦ ਗ੍ਰੰਥੀ ਬਣਾਇਆ ਦਰਬਾਰ ਸਾਹਿਬ ਦਾ ਹੈਡ ਗ੍ਰੰਥੀ ਜਿਹੜਾ ਦਰਬਾਰ ਸਾਹਿਬ ਦਾ ਹੈ ਉਹ ਛੋਟੀ ਚੀਜ਼ ਨਹੀਂ ਹੁੰਦੀ ਉਹ ਥਾਲ ਤੱਕ ਦੇ ਜਥੇਦਾਰ ਦੇ ਬਰਾਬਰ ਹੁੰਦਾ ਹੈ ਉਹ ਵੀ ਹੁਕਮ ਸਾਨੂੰ ਦੇ ਸਕਦੇ ਐ ਜੇ ਉਹਨਾਂ ਦੇ ਵਿੱਚ ਸਿੱਖੀ ਦਾ ਜਜ਼ਬਾ ਹੋਵੇ ਸੋ ਸਾਤ ਸੰਗਤ ਜੀ ਛੇਵੇਂ ਪਾਤਸ਼ਾਹ ਉਸ ਵੇਲੇ ਮੋਗਲ ਰਾਤ ਸੀ ਮੋਗਲ ਰਾਤ ਦੇ ਵਿੱਚ ਕੋਈ ਵੀ ਗੈਰ ਮੁਸਲਮਾਨ ਖ਼ਰਪਾਨ ਨਹੀਂ ਸੀ ਫੜ ਸਕਦਾ ਛੇਵੇਂ ਪਾਤਸ਼ਾਹ ਨੇ ਸਾਨੂੰ ਖ਼ਰਪਾਨ ਦਿੱਤੀ ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ ਘੋੜੇ ਦੀ ਸਵਾਰੀ ਦਿੱਤੀ ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇੜ ਸਕਦਾ ਬਾਜ ਦੇਤਾ ਤਾਜ ਨਹੀਂ ਸੀ ਪਹਿਨ ਸਕਦਾ ਤਾਜ ਦੇਤਾ ਫਿਰ ਕਸਰ ਕਾਦੀ ਛੱਡੀ ਸਾਰੇ ਗੁਰੂ ਸਾਹਿਬਾਨ ਨੇ ਆਪਣੀ ਆਪਣੀ ਗੱਦੀ ਦੇ ਦੌਰਾਨ ਇਸ ਸਿੱਖ ਕੌਮ ਨੂੰ ਆਪਣੇ ਨਿਸ਼ਾਨੇ ਆਪਣੀ ਕੌਮियत ਆਪਣਾ علیحدਾ ਦੇਸ਼ ਦੇ ਵੱਲ ਤੋਰਤਾ ਛੇਵੇਂ 파ਸਾ ਦਾ ਪਹਿਲਾ ਹੁਕਮਨਾਵਾ ਸੀ ਕਿ ਇੱਥੇ ਮਾਇਆ ਨਹੀਂ ਚਾਹੀਦੀ ਸਾਨੂੰ ਖੋੜੇ ਚਾਹੀਦੇ ਐ ਤੇ ਸੱਤਨ ਚਾਹੀਦੇ ਐ ਗੁਰੂ ਹਰਾਈ ਸਾਹਿਬ ਆਏ ਉਹਨਾਂ ਦੇ ਸਹਿਜਾਦੇ ਬਾਬਾ RAM ਰਾਏ ਸੀ ਅਰੰਗ ਜੇਵ ਨੇ ਗੁਰੂ ਹਰਾਈ ਸਾਹਿਬ ਨੂੰ ਕਿਹਾ ਕਿ ਤੁਸੀਂ ਆਓ ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ ਪਰ ਗੁਰੂ ਹਰਾਈ ਸਾਹਿਬ ਨੇ ਕਿਹਾ ਕਿ ਅਸੀਂ ਨਹੀਂ ਆਵਾਂਗੇ ਸਾਡਾ ਵੱਡਾ ਸਹਿਬ ਜੀ ਦਾ ਬਾਬਾ RAM ਰਾਏ ਆਉਂਗਾ ਬਾਬਾ RAM ਰਾਏ ਗਏ ਅਰੰਗਜੀਤ ਦੀ ਕਚਹਿਰੀ ਦੇ ਵਿੱਚ ਉਥੋਂ ਦਾ ਜਿਹੜਾ ਖਾਜੀ ਸੀ ਉਸਨੇ ਕਿਹਾ ਤੁਹਾਡੇ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਕਿਹਾ ਮਿੱਟੀ ਮੁਸਲਮਾਨ ਦੀ ਇਹਦੇ ਬਾਰੇ ਸਾਨੂੰ ਦੱਸੋ ਬਾਬਾ RAM ਰਾਏ ਦੇ ਵਿੱਚ ਇਹੋ ਜੀ ਤਪੱਸਿਆ ਹੈ ਨਹੀਂ ਸੀ ਜੋਰ ਹੈ ਨਹੀਂ ਸੀ ਉਹਨਾਂ ਨੇ ਕਿਹਾ ਮਿੱਟੀ ਮੁਸਲਮਾਨ ਦੀ ਨਹੀਂ ਕਿਹਾ ਮਿੱਟੀ ਬੇਮਾਨ ਦੀ ਕਿਹਾ ਗੁਰੂ ਹਰਾਈ ਸਾਹਿਬ ਨੇ ਆਪਣੇ ਵੱਡੇ ਸਹਿਬਜ਼ਾਦੇ ਨੂੰ ਬਾਬਾ RAM ਰਾਏ ਨੂੰ ਸਿੱਖੀ ਦੇ ਵਿੱਚੋਂ ਸਰ ਕਰਤਾ ਸੋ ਸਾਥ ਸੰਗਤ ਜੀ ਇਹ ਸਾਡੀ ਜਿਹੜੀ ਖੌਮ ਹੈ ਇੱਕ ਇੱਕ ਪਾਲ ਚਲ ਕੇ ਇਸ ਨੂੰ ਤਿਆਰ ਕੀਤਾ ਗਿਆ ਸਤਵੇਂ ਪਾਤਸ਼ਾਹ ਨੇ ਸਾਨੂੰ ਰੋਗਾਂ ਤੋਂ ਅਲੈਦਾ ਕਰਤਾ ਉਹਨਾਂ ਨੇ ਸਾਡੇ ਲਈ ਸਾਨੂੰ ਸੇਤ ਬਖਸ਼ੇ ਨੌਵੇਂ ਪਾਤਸ਼ਾਹ ਨੇ ਜਦਵੀ ਕੀਤੇ ਆਪਣਾ ਸੀਸ ਵੀ ਦਿੱਤਾ ਕਾਦੇ ਲਈ ਕਿਸਕ ਫੌਮ ਪਰ ਫੁੱਲਤ ਹੋਵੇ ਤੇ ਦਸਵੇਂ ਪਾਤਸ਼ਾਹ ਨੇ ਸਾਨੂੰ ਬਾਕੀ ਦੀ ਕਸਰ ਕੱਢ ਥੀ ਇੱਥੇ ਗੱਲ ਕੀ ਹੋਈ ਨਾਲ ਸੀਗੇ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਤੁਸੀਂ ਅੰਮ੍ਰਿਤ ਛਕੋ ਤੁਸੀਂ ਸਿੱਖੀ ਦੇ ਵਿੱਚ ਆਓ ਪਰ ਹਿੰਦੂ ਰਾਜੇ ਪਹਾੜੀ ਬਾਦਸ਼ਾਹ ਰੰਗਦੇਵ ਦੇ ਕੋਲ ਚਲੇ ਗਏ ਦਸਵੇਂ ਪਾਤਸ਼ਾਹ ਦੀ ਸ਼ਿਕਾਇਤ ਲਈ ਜੀ ਜੀ ਅਸੀਤਾਰ ਰੰਗਦੇਵ ਬਾਦਸ਼ਾਹ ਤੇਰੇ ਰਾਜੇ ਹੈ ਪਰ ਗੁਰੂ ਗੋਬਿੰਦ ਸਿੰਘ ਤੇਰੀ रियासत ਨੂੰ ਤੋੜ ਕੇ ਆਪਣੀ ਸਿੱਖਾਂ ਦੀ ਵੇਦਾ ਬਣਾਉਣਾ ਚਾਹੁੰਦਾ ਅਸੀਂ ਤੇਰੇ ਨਾਲ ਵਫਾਦਾਰੀ ਹੈ ਅਸੀਂ ਕਿਸੇ ਦੀ ਛਾਣੀ ਆਪਣੇ ਉੱਤੇ ਪੈਣ ਦਿੰਦੇ ਪਰ ਗੁਰੂ ਗੋਬਿੰਦ ਸਿੰਘ ਕਹਿੰਦੇ ਐ ਕਿ ਤੁਸੀਂ ਸਾਰੀ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕੋ ਸਾਨੂੰ ਮਨਜ਼ੂਰ ਨਹੀਂ ਜੇ ਤੂੰ ਸਾਨੂੰ ਤੇ ਆਪਣੇ ਰਾਜ ਨੂੰ ਬਚਾ ਸਕਦਾ ਤਾਂ ਫੇਰ ਤੈਨੂੰ ਫੈਸਲਾ ਕਰਨਾ ਪਊਗਾ ਤਾਂ ਜਾਂਖੇ ਮੋਗਲ ਫੌਜਾਂ ਇੱਥੇ ਆਈਆਂ ਬਾਤ ਹੀ ਇਤਿਹਾਸ ਦਾ ਤੁਹਾਨੂੰ ਸਾਰਾ ਪਤਾ ਹੈ ਕੀ ਹੋਇਆ ਸਾਰੇ ਚਾਰੇ ਸੈਭਜਾਦੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਫੌਜਾਂ ਲੜੀਆਂ ਔਰ ਦੁਨੀਆ ਨੂੰ ਦਿਖਾਤਾ ਕਿ ਸਵਾ ਲੱਖ ਸੇ ਇੱਕ ਲੜਾਓ ਤਵੀ ਗੋਬਿੰਦ ਸਿੰਘ ਨਾਮ ਕਹਾਉ ਅਕਸਰੀਆ ਕਾਲ ਜਿਵੇਂ ਪ੍ਰੋਫੈਸਰ ਐਮ ਪੀ ਸਾਹਿਬ ਨੇ ਕਿਹਾ ਇਹ ਭਾਜਪੀ ਵਾਲੇ ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਸੀ ਦਿੰਦੇ ਰੋਲਾ ਪਾ ਦਿੰਦੇ ਸੀ ਮੈਂ ਫਿਰ ਉੱਠ ਕੇ ਇਹਨਾਂ ਨੂੰ ਸਾਰਿਆਂ ਨੂੰ ਕਿਹਾ ਜੇ ਤੁਸੀਂ ਰੋਲਾ ਪਾਣਾ ਬੰਦੇ ਦੇ ਪੁੱਤ ਨਹੀਂ ਬਣਨਾ ਤਾਂ ਬਾਹਰ ਜਾਓ ਮੈਂ ਇਕੱਲਾ ਹੀ ਬਥੇਰਾ ਹੈ ਸਾਡੇ ਗੁਰੂ ਸਾਹਿਬ ਨੇ ਹੁਕਮ ਦਿੱਤਾ ਸਵਾ ਲੱਖ ਸੇਕ ਲੜਾਉਂ ਬਾਹਰ ਆ ਜੋ ਫੇਰ ਥੋੜਾ ਜਿਹਾ ਛੱਬੇ ਹੈ ਇਹ ਸਾਥ ਸੰਗਤ ਜੀ ਇਹ ਲੜਾਈ ਨਮੀ ਨਹੀਂ ਹੈ ਜੋ ਕੁਝ ਸਾਡੇ ਨਾਲ ਹੋ ਰਿਹਾ ਹੈ ਸਾਡੇ ਵਰਗੇ ਸਿੱਖ ਪਾਕਿਸਤਾਨ ਤੋੜ ਜੜ ਗਏ ਸਾਨੂੰ ਕੋਈ ਰਾਹਤ ਨਹੀਂ ਮਿਲੀ ਨਾ ਸਾਨੂੰ ਆਪਣਾ ਦੇਸ਼ ਮਿਲਿਆ ਨਾ ਸਾਨੂੰ ਆਪਣੀ ਕੌਮियत ਮਿਲੀ ਪਰ ਸਾਡੇ ਨਾਲ ਮੁਸਲਮਾਨ ਇਧਰੋਂ ਉੱਜੜ ਕੇ ਪਾਕਿਸਤਾਨ ਗਏ ਸਾਡੇ ਕਹਿੰਦੇ ਭਰਾ ਹਿੰਦੂ ਪਾਕਿਸਤਾਨ ਤੋਂ ਸਾਡੇ ਵਰਗੇ ਉੱਜੜ ਕੇ ਇਧਰ ਆ ਗਏ ਜਦੋਂ ਸਾਡੇ ਹਿੰਦੂ ਵੀਰ ਇੱਥੇ ਆ ਗਏ ਉਹਨਾਂ ਨੂੰ ਆਪਣਾ ਦੇਸ਼ ਮਿਲ ਗਿਆ ਉਹਨਾਂ ਨੂੰ ਆਪਣੀ ਕੌਮियत ਮਿਲ ਗਈ ਜਿਹੜਾ ਰਾਜ ਕਰਦਾ ਉਹ ਦੂਸਰੀ ਕੌਮ ਨੂੰ ਥੱਲੇ ਰੱਖਣਾ ਚਾਹੁੰਦਾ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਪਹਾੜੀ ਰਾਜਿਆਂ ਤੋਂ ਪਾਕਿਸਤਾਨ ਬਣਨ ਤੋਂ ਅਸੀਂ ਕਿਉਂ ਥੱਲੇ ਦੀ ਥੱਲੇ ਆਏ ਹੋਏ ਜਿੰਨਾ ਛੇ ਇਸ ਚੀਜ਼ ਨੂੰ ਸਮਝੋਗੇ ਨਹੀਂ ਅੱਜ ਸਾਡਾ ਰਾਜ ਸੈਂਟਰ ਦੇ ਵਿੱਚ ਨਹੀਂ ਹੈ ਬੀਜਪੀ ਆਰਐਸਐਸ ਬੇਸਕ ਕਾਂਗਰਸ ਹੋਵੇ ਇਹ ਦੋਨਾਂ ਨੇ ਮਿਲ ਕੇ ਮਿਲਟਰੀ ਐਕਸ਼ਨ 1984 ਆਪਰੇਸ਼ਨ ਬਲੂਸ ਕਰਾਇਆ ਹੈ ਤੇਰੇ ਸਾਡੇ ਸਕੇ ਕਿਵੇਂ ਹੋ ਸਕਦੇ ਐ ਵਿਦੇਸ਼ੀ ਮਾਮਲਿਆਂ ਦੇ ਵਿੱਚ ਫੌਜ ਦੇ ਰੱਖੇ ਮਾਲ ਰੱਖਿਆ ਮਾਮਲਿਆਂ ਦੇ ਵਿੱਚ ਵਿੱਤ ਦੇ ਮਤਲ ਮਾਮਲਿਆਂ ਦੇ ਵਿੱਚ ਖੇਤੀਬਾੜੀ ਦੇ ਮਾਮਲਿਆਂ ਦੇ ਵਿੱਚ ਆਪਣਾ ਕੋਈ ਹੱਥ ਹੀ ਨਹੀਂ ਮੰਨਦੇ ਹੈਗੇ ਸਾਡੇ ਕਿਸਾਨ ਭਰਾ ਫਰਨਾਰੀ ਮੋਰਚਾ ਲਾਈ ਬੈਠੇ ਐ ਸਭੂ ਲਈ ਬੈਠੇ ਐ ਜੇ ਇਹਨਾਂ ਦੇ ਵਿੱਚੋਂ ਜਰਨੈਲ ਕੋਈ ਹੁੰਦਾ ਉਹਨੂੰ ਸਮਝ ਆ ਜਾਣੀ ਸੀ ਕਿ ਜਦੋਂ ਮੋਰਚਾ ਲਾਈਦਾ ਜੇ ਉਹ ਮੋਰਚਾ ਅੱਗੇ ਨਾ ਛੱਲੇ ਨਾ ਖੁੱਲੇ ਤੇ ਨਮਾ ਰਾਹ ਲੱਭਣਾ ਪੈਂਦਾ ਤੁਸੀਂ ਬਹੁਤੇ ਸਾਰੇ ਖੇਤੀ ਕਰਦੇ ਹੋ ਝੋਨਾ ਕੀ ਤੋਂ 24 ਰੁਪਇਆ ਕਿਲੋਟਲ ਵਿਕੇ ਬਾਦ ਇੰਸਾਨ ਦੇ ਵਿੱਚ ਕੋਈ ਝੋਨੇ ਦਾ ਭਾਅ 8000 ਰੁਪਇਆ ਕਿਲੋਟਲ ਸੀ ਜੇ ਸਾਡਾ ਦਰਵਾਜ਼ਾ ਪਾਕਿਸਤਾਨ ਬਾਰਡਰ ਨੂੰ ਖੋਲ ਦਿੰਦਾ ਵਾਗੇ ਤੇ ਫਿਰ ਅਸੀਂ ਮੱਲੋ ਮਾਲ ਹੋ ਜਾਾਂਗੇ ਤੇ ਸਾਡੇ ਕਿਸਾਨ ਲੀਡਰ ਉਹਨਾਂ ਦੇ ਦਿਮਾਗ ਦੇ ਵਿੱਚ ਹੈ ਨਹੀਂਗਾ ਉਹੀ ਗੋੰਦ ਉੱਥੇ ਮੋਰਚਾ ਉੱਥੇ ਮੋਰਚਾ ਜਦੋਂ ਨਵੇਂ ਦਰਵਾਜ਼ਾ ਨਹੀਂ ਖੋਲੋਗੇ ਇਹਨਾਂ ਦੇ ਹਕੂਮਤ ਨੂੰ ਕਿਵੇਂ ਪਤਾ ਲੱਗੂਗਾ ਕਿ ਇਹਨਾਂ ਦੇ ਜਰਨਲਾਂ ਦੇ ਵਿੱਚ ਦਿਮਾਗ ਹੈ ਭੂਸਾ ਨਹੀਂ ਫਸਿਆ ਹੋਇਆ ਸੋਸਾਤ ਸੰਗਤ ਜੀ ਇਹ ਸਾਰੀਆਂ ਕੰਨਾ ਕਰਨੀਆਂ ਤੁਹਾਡੇ ਨਾਲ ਬਹੁਤ ਜ਼ਰੂਰੀ ਹੈ। ਔਰ ਸਾਡੇ ਬੰਦੇ ਮੋਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਪਾਕਿਸਤਾਨ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਰਵਾਉਣ ਦੀ ਸਾਡੇ ਸਿੱਖ ਬਾਰਤ ਦੇ ਮੁਲਕਾਂ 'ਚ ਵੀ ਮਾਰਤੇ ਆ ਸਾਡੇ ਹਿੰਦੁਸਤਾਨ ਦੇ ਵਿੱਚ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਾਰਤਾ ਹੈ ਹਰੀਨਾਂ ਨੂੰ ਮਾਰਤਾ ਹੈ ਤੇ ਆਪਾਂ ਰੋਜ਼ ਦੇਖੀ ਜਾਂਦੇ ਹਾਂ ਤਦੋਂ ਕਿਸ ਨੇ ਨਹੀਂ ਦੱਸਿਆ ਜਿਹੜੇ ਹੁਣ ਡਰੱਗ ਵੇਚਦੇ ਐ ਉਹਨਾਂ ਨੂੰ ਫੜ ਕੇ ਮਾਰ ਰਹੇ ਐ ਕਿਸੇ ਨੂੰ ਕਾਨੂੰਨ ਦੇ ਬਗੈਰ ਝੂਠੇ ਮੁਕਾਬਲੇ ਦੇ ਵਿੱਚ ਅਸੀਂ ਨਹੀਂ ਮਾਰ ਸਕਦੇ ਜੇ ਤੁਸੀਂ ਚਾਹਦੇ ਸੀ ਕਿ ਸਾਨੂੰ ਪੋਸਟ ਰੀਜਨ ਦੇ ਖੁੱਲ ਦਿੱਤੀ ਜਾਵੇ ਇਹ ਵੀ ਗੱਲ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਦੇ ਵਿੱਚ ਦਰਜ ਕਰਾਤੀ ਹੈ ਹਾਂ ਹੁਣ ਤੁਸੀਂ ਨਿਹੰਗ ਸਿੰਘ ਤਾਂ ਕਰੋਗੇ ਬੋਲੇ ਸੋ ਨਿਹਾਲ ਪਰ ਨਾਲ ਵੀ ਤਾਂ ਚੱਲੋ ਤੁਹਾਨੂੰ ਸਾਰਾ ਕੁਝ ਦਵਾ ਦਾਂਗੇ ਪਰ ਆਪਾਂ ਨੂੰ ਆਪਣਾ ਮੁਲਕ ਚਾਹੀਦਾ ਜਿੰਨਾ ਛਰ ਮੌਲਖ ਨਹੀਂ ਹੈ ਉਨਨਾ ਛਰ ਸਾਡੇ ਪੰਨੇ ਕੱਖ ਨਹੀਂ ਹੈ ਅਮਨ ਪਸੰਦ ਤਰੀਕੇ ਦੇ ਨਾਲ ਖਾਲਸਾ ਦੇ ਵਿੱਚ ਸਾਰੀਆਂ ਫੋਮਾਂ ਰਹਿਣੀਆਂ ਜਿਵੇਂ ਵਰਥਾਨੀਆਂ ਦੇ ਵਿੱਚ ਰਹਿੰਦੇ ਐ ਕਿਸੇ ਨੂੰ ਦੁੱਖ ਨਹੀਂ ਹੋਊਗਾ ਕਿਸੇ ਨੂੰ ਤਕਲੀਫ ਨਹੀਂ ਹੋਊਗੀ ਸਾਰਿਆਂ ਦੀ ਚੜ੍ਹਦੀ ਕਲਾ ਹੋਊਗੀ ਇਹਦਾ ਮੈਂ ਤੁਹਾਨੂੰ ਪੂਰਾ ਵਿਸ਼ਵਾਸ ਜੰਦਾ ਮਹਾਰਾਜ ਨੇ ਦਸਾ ਮਹਾਰਾਜ ਨੇ ਸਾਡੇ ਦਰਵਾਜੇ ਖੋਲ ਦਿੱਤੇ ਐ ਪਰ ਅਸੀਂ ਅਜੇ ਗੱਲ ਨਹੀਂ ਕਰ ਸਕਦੇ ਖਾਲਸਤਾਨ ਦੀ ਗੱਲ ਕਰਨੀ ਕੋਈ ਗੈਰਕਾਨੂੰਨੀ ਨਹੀਂ ਹੈ ਗੈਰਕਾਨੂੰਨੀ ਹੁੰਦੀ ਹੈ ਜੇ ਕਿ ਆਪਾਂ ਕਈਏ ਸੀ ਮਾਰ ਦਾਂਗੇ ਲੁੱਟ ਲਾਂਗੇ ਖੋਲਾਂਗੇ ਉਹਦੇ ਨਾਲ ਕਾਨੂੰਨ ਟੁੱਟਦਾ ਜੇ ਖਾਲਸਾਣ ਵੀ ਜਦੋਂ ਬਣ ਗਿਆ ਤੇ ਆਪਾਂ ਕਹਾਂਗੇ ਮਾਰ ਦਿਆਂਗੇ ਲੁੱਟ ਲਾਂਗੇ ਖਾਲਾਂਗੇ ਤਾਂ ਕਾਨੂੰਨ ਸਾਡੇ ਉੱਤੇ ਲੱਗੂਗਾ ਸੋਤਨ ਨੂੰ ਕੋਈ ਤਕਲੀਫ ਨਹੀਂ ਹੈ ਕਿ ਖਾਲਸਾਣ ਦੀ ਗੱਲ ਕਥਾਤ ਵਿੱਚ ਕਰੋ ਬੈਠ ਕੇ ਕਰੋ ਜਿੱਥੇ ਤੁਸੀਂ ਤਾਸ਼ ਖੇਡਦੇ ਹੋ ਉੱਥੇ ਸ਼ਰਤ ਬਿਲਾ ਲਓ ਤਾਸ਼ ਦੇ ਪੱਤੇ ਦੀ ਪਰ ਖਾਲਿਸਤਾਨ ਦੀ ਗੱਲ ਕਰੋ ਹੁਣ ਜਿੰਨਾ ਚਿਰ ਆਪਾਂ ਅੱਗੇ ਕਦਮ ਨਹੀਂ ਵਧਾਉਂਦੇ ਤਾਂ ਉਮਰਾਂ ਸਾਡੀਆਂ ਜਾ ਰਹੀਆਂ ਹੁਣ ਅਸੀਂ ਆਸ ਕਰਦੇ ਹਾਂ ਕੀ ਅੱਜ ਦੇ ਦਿਹਾੜੇ ਦੇ ਉੱਤੇ ਜੋ ਦਸਵੇਂ ਪਾਤਸ਼ਾਹ ਨੇ ਕਿਹਾ ਇਹ ਗਰੀਬ ਸਿੱਖੋਂ ਕੋ ਦੋ ਪਾਤਸ਼ਾਹੀ ਫੇਰ ਕਹਿੰਦੇ ਕੋਈ ਕਿ ਜ਼ਿਕਰ ਆਜਣਾ ਦੇਹ ਹੈ ਜੋ ਲੈ ਹੈ ਨਿਜ ਬਲ ਸੇ ਲੈ ਹੈ ਨਿਜ ਬਲ ਨੂੰ ਤਕੜਾ ਕਰੋ ਆਪਣੇ ਅੰਦਰ ਦਿਲ ਨੂੰ ਤਕੜਾ ਕਰੋ ਜਿੰਦਾਬਾਦ ਜਿੰਦਾਬਾਦ ਸੋ ਅੱਜ ਇੱਥੇ ਬਹੁਤ ਵੱਡੀਆਂ ਹਸਿਆਈਆਂ ਬੀਬੀ ਅਮਰਤਕੌਰ ਜਿਹੜੇ ਸ਼ਹੀਦ-ਏ-ਆਜ਼ਮ ਭਾਈ ਬੈਂ ਸਿੰਘ ਦੀ ਪੁੱਤਰੀ ਨੇ ਉਹਨਾਂ ਨੂੰ ਇਸ ਸਟੇਜ ਵੱਲੋਂ ਸਰੋਪਾ ਦਿੱਤਾ ਜਾਂਦਾ ਹੈ ਪੂਰੀ ਆ ਜਾਣਗੇ ਪ੍ਰਬੰਧਕ ਵੱਲੋਂ ਸ਼ਾਮ ਚੁਣੀ ਲੈ फिर सरदार शमशेर सिंह जड़ी सिख कौम की सेवा करती है छब्बीस साल जेल कट के आए हैं ਹੱਥ ਜੋੜ ਕੇ ਇਹਨਾਂ ਨੂੰ ਬੋਲੋ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੋ ਜੀ ਸੋ ਸਾਧ ਸੰਗਤ ਜੀ ਹੁਣ ਆਪਾਂ ਸਮਾਪਤ ਕਰਦੇ ਆਂ ਬਸਾਖੀ ਤੇ ਮਿਲਾਂਗੇ ਉੱਥੋਂ ਪਹੁੰਚ ਕੇ ਮੈਨੂੰ ਆਵਾਜ਼ ਆਉਣੀ ਚਾਹੀਦੀ ਹੈ ਕਿ ਤੁਸੀਂ ਸਾਰੇ ਖਾਲਸਾ ਨਮਨ ਪਸੰਦ ਤਰੀਕੇ ਦੇ ਨਾਲ ਹਾਸਲ ਕਰਨ ਦੀ ਗੱਲ ਨੂੰ ਬਦਲ ਦਿੱਤਾ ਮੈਂ ਇਸ ਸਟੇਜ ਦੇਖਤੇ ਜਿਨ੍ਹਾਂ ਨੇ ਚਲਾਈ ਹੈ ਉਹਨਾਂ ਦਾ ਬਹੁਤ ਸ਼ੁਕਰੀਆ ਉਹਨਾਂ ਵਿੱਚੋਂ ਸੰਤੋਖ ਅਣ ਸਾਹਿਬ ਹੈ ਸਰ ਕੁਸ਼ਲਪਾਲ ਸਿੰਘ ਹੈ ਪਾ ਗੋਵਾਲ ਸਾਹਿਬ ਹੈ ਜੀ ਸਿੰਘ ਤਾਂ ਤੇ ਹਰਜੀਤ ਸਿੰਘ ਹੈ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਫਤਿਹ ਅਰਜ਼ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ